ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB ਛੱਬੀ ਨਿਊਜ਼ ਚੈਨਲ, ਮੈਂ ਹਾਂ ਸਰਬਜੀਤ ਸਿੰਘ ਨੀਟੂ। ਜਿਵੇਂ ਕਿ ਸਮਰਾਲਾ ਰੋਡ ਤੇ ਖੰਨੇ ਦੇ ਵਿੱਚ ਖਾਟੂ ਸ਼ਾਮ ਮੰਦਿਰ ਤੇ ਬੜੀ ਧੂਮ-ਧਾਮ ਦੇ ਨਾਲ ਬਹੁਤ ਵਧੀਆ ਸਮਾਗਮ ਕਰਾਇਆ ਜਾ ਰਿਹਾ ਹੈ ਔਰ ਇੱਥੇ ਦੀ ਮੈਂ ਤਸਵੀਰਾਂ ਤੁਹਾਡੇ ਨਾਲ ਲਾਈਵ ਵੀ ਟੈਲੀਕਾਸਟ ਕੀਤੀਆਂ ਨੇ। ਸੋ ਇੱਧਰਲੇ ਪਾਸੇ ਦਿਖਾਇਆ ਜਾਵੇ, ਪਹੁੰਚ ਚੁੱਕੇ ਹਾਂ। ਲਾਈਵ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ PB ਛੱਬੀ ਨਿਊਜ਼ ਫੇਸਬੁੱਕ ਪੇਜ ਤੇ, PB ਛੱਬੀ ਨਿਊਜ਼ ਚੈਨਲ ਤੇ। ਖਾਟੂ ਸ਼ਾਮ ਮੰਦਿਰ ਖੰਨੇ ਸ਼ਹਿਰ ਦੇ ਵਿੱਚ, ਪੰਜਾਬ ਤੋਂ ਬਾਹਰ ਦੇਸਾਂ ਵਿਦੇਸਾਂ ਦੇ ਨਾਮ ਨਾਮ ਹੈ। ਆਸ-ਪਾਸ ਦੇ ਪਿੰਡ, ਆਸ-ਪਾਸ ਦੇ ਸ਼ਹਿਰ ਇੱਥੇ ਪਹੁੰਚੇ ਹੋਏ ਨਤਮਸਤਕ ਲਈ ਕਰਨ। ਤਸਵੀਰਾਂ ਸਾਂਝੀਆਂ ਕੀਤੀਆਂ
वृंदावन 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 रहो रे, एक बार जो तुम कह दो अपना।
ਸਭ ਤੋਂ ਪਹਿਲਾਂ ਮੈਂ ਇਹ ਮੰਨਦਾ ਜੀ, ਇਹ ਭਗਵਾਨ ਖਾਟੂ ਸ਼ਾਮ ਜੀ ਮਹਾਰਾਜ ਦੀ ਅਪਾਰ ਕਿਰਪਾ ਹੈ, ਜਿਨ੍ਹਾਂ ਦੇ ਸਦਕਾ ਅੱਜ ਖੰਨੇ ਦੇ ਵਿੱਚ ਐਡਾ ਵੱਡਾ, ਬੜਾ ਪਾਵਨ ਤੇ ਮੁਕੱਦਸ ਜਿਹੜਾ ਅਵਸਰ ਮਨਾਇਆ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਮੈਂ
अब चरणों
ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਅੱਜ ਪਹੁੰਚੇ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਸਾਰੇ ਫੈਮਲੀਆਂ ਸਮੇਤ ਪਹੁੰਚੇ ਨੇ। ਇਹ ਸਾਡੀ ਇੱਕ ਸਮਝ ਲਓ ਵੀ ਇੱਕ ਸੁਹੱਪਣ ਹੈ ਸਾਡਾ ਇਹ ਕਲਚਰ ਦਾ। ਔਰ ਬਾਬਾ ਜੀ ਦੀ ਅਪਾਰ ਕਿਰਪਾ, ਖਾਟੂ ਸ਼ਾਮ ਮਹਾਰਾਜ ਦੀ, ਪੂਰੇ ਪ੍ਰੋਗਰਾਮ ਹਰ ਹਰ ਮਹੀਨੇ ਮਹੀਨੇ 'ਚ ਵੀ ਕਈ ਕਈ ਵਾਰ ਮੈਨੇਜਮੈਂਟ ਕਮੇਟੀ ਕਰਾਉਂਦੀ ਰਹਿੰਦੀ ਹੈ। ਮੈਂ ਮੈਨੇਜਮੈਂਟ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਮੈਨੇਜਮੈਂਟ ਕਮੇਟੀ ਦੇ ਉਪਰਾਲੇ ਨਾਲ ਹੀ ਇਹ ਇੰਨਾ ਸ਼ਾਨਦਾਰ ਪ੍ਰੋਗਰਾਮ ਆਯੋਜਿਤ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਲੰਗਰ ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ ਔਰ ਇੰਨਾ ਵਿਵਸਥਿਤ ਪ੍ਰੋਗਰਾਮ ਕੀਤਾ ਗਿਆ। ਇਸ ਗੱਲ ਲਈ ਬਹੁਤ ਬਹੁਤ ਮੁਬਾਰਕਬਾਦ ਜੀ, ਖੰਨੇ ਲਈ ਬਹੁਤ ਵੱਡਾ ਦਿਨ ਹੈ।